ਲੋਕ ਤਾਂ ਨਾ ਆਪਦੀ ਮਸ਼ੂਕਾਂ ਲਈ ਨਾ ਤਾਜ ਮਹਿਲ ਬਣਵਾ ਦਿੰਦੇ ਤੇ ਤੂੰ ਪਾਈਆ ਕਣਕ ਦੇ ਕੇ ਵਿਚਰ ਗਿਆ।
ਆਪਾਂ ਵੀ।
ਤੈਨੂੰ ਨਹੀਂ ਪਤਾ, ਤੇਰੇ ਗਿੱਚੀ 'ਚ ਪੈਣਗੀਆਂ। 6000 ਰੁਪਇਆ ਦਿੰਦੇ ਆ ਮਹੀਨੇ ਦਾ ਉਹਨੂੰ, ਘਰੋਂ ਚੀਜ਼ਾਂ ਚੱਕ ਚਕਾਈ ਜਾਂਦਾ ਤੂੰ ਉਹਨੂੰ।
ਵਾਧੂ ਆ।
ਓਏ ਭਰ ਦੇ ਲਫਾਫਾ, ਮਰ ਜਾਣੇ, ਇੰਨਾ ਵੀ ਕੀ ਕੰਜੂਸੀ ਕਰਨੀ ਹੈ।
ਨਹੀਂ ਇੰਨੀਆਂ ਨਹੀਂ ਬਸ ਬਾਲਾ ਟੋਕਰਾ ਖਾਲੀ ਹੋਈ।
ਚੁੱਪ ਕਰ ਓਏ ਤੂੰ।
ਬਾਬੂ, ਆ ਕੀ ਲਈ ਜਾਣੀ ਆ?
ਬਈ ਆਹ ਤਾਂ ਲੱਸੀ ਦਾ ਡੁੱਲੂ ਹੈਗਾ।
ਹਾਂ, ਤਾਂ ਨਹੀਂ ਆ ਲਿਫਾਫੇ 'ਚ।
ਸਾਰਾ ਫੜ ਲੈ ਜਾ, ਭੱਜ ਜਾ ਉਹਦਾ। ਤੇ ਬਾਪੂ ਦੇ ਵੱਡਾ ਬਾਈ ਆ ਗਿਆ ਤੇ ਵਗ ਜਾ ਹੁਣ।
ਨਾ ਕੀ ਗੱਲ ਐ? ਆ ਪਾਈਆ ਕਣਕ ਦਾ ਮੈਂ ਅਚਾਰ ਪਾਉਣਾ ਹੈਗਾ?
ਉਹ ਅਚਾਰ ਨਹੀਂ, ਤੂੰ ਮੈਂ ਤੈਨੂੰ ਸਾਰੀ ਦੇ ਦੂੰ।
ਲੋਕ ਤਾਂ ਨਾ ਆਪਦੀ ਮਸ਼ੂਕਾਂ ਲਈ ਨਾ ਤਾਜ ਮਹਿਲ ਬਣਵਾ ਦਿੰਦੇ ਤੇ ਤੂੰ ਪਾਈਆ ਕਣਕ ਦੇ ਕੇ ਵਿਚਰ ਗਿਆ।
ਆਪਾਂ ਵੀ ਪਾਵਾਂਗੇ ਆ ਤਾਂ, ਤੂੰ ਲੈ ਜਾ, ਤੂੰ ਬਾਪੂ ਆਉਣ ਵਾਲਾ।
ਨਾ ਫਿਰ ਆ ਵੀ ਰਹਿਣ ਦੇ, ਇਹ ਵੀ ਮੈਂ ਕੀ ਕਰਨੀ ਹੈਗੀ, ਰੱਖ ਲੈ।
ਇਹ ਤਾਂ ਲੈ ਜਾ।
ਭਰ ਕੇ ਦੇ ਦੇ ਤੇ ਤੂੰ ਲਫਾਫਾ ਜਿਹਾ ਭਰ ਕੇ ਫੜਾ ਦਾ।
ਉਹ ਗੱਟਾ ਵੀ ਦੇ ਦੂੰ। ਆ ਬੂੰਦ ਬੂੰਦ ਵਾਲਾ ਟੋਬਾ ਜਿਹਾ ਭਰਦਾ ਹੁੰਦਾ, ਤੂੰ ਆ ਲੈ ਜਾ।
ਕੀ ਦੋ ਦੇਂਗਾ? ਇਹਦੇ ਨਾਲ ਤਾਂ ਬਿਸਕੁਟਾਂ ਦੀ ਡੱਬੀ ਵੀ ਨਹੀਂ ਆਣੀ।
ਆਹ ਦੋ ਆ ਜਾਣਗੀਆਂ।
ਦੋ ਆਏਂਗੇ, ਚੱਲ ਫਿਰ ਤੂੰ ਹੀ ਚੱਲ ਮੇਰੇ ਨਾਲ।
ਮੈਂ ਨਹੀਂ ਜਾਂਦਾ, ਦੇਖੀ ਉਹ ਦੇਖੀ ਬਾਪੂ ਆ ਜਾਊਗਾ, ਤੂੰ ਲੈ ਜਾ।
ਨਾ ਮੈਂ ਕੀ ਲੈਣਾ ਬਾਪੂ ਆਵੇ ਜਾਂ ਭੂਆ ਆਵੇ ਤੇਰੀ, ਮੈਨੂੰ ਤਾਂ ਗੱਟਾ ਭਰ ਕੇ ਦੇ ਬਸ, ਗੱਲ ਖਤਮ ਹੈ।
ਗੱਟਾ ਤੈਨੂੰ ਕੱਲ ਨੂੰ ਦੇ ਦੂੰ, ਕੱਲ ਨੂੰ ਬਾਪੂ ਜਾਊਗਾ, ਕੱਲ ਨੂੰ ਦੇ ਆ ਇੰਨੀ ਇੰਨੀ ਕੁ ਲੈ ਜਾ ਤੂੰ।
ਜਾ ਵੇ ਫਿੱਟੇ ਮੂੰਹ ਤੇਰੇ ਜੰਮਣ ਵਾਲੀ ਦੇ।
ਜਾ ਭੱਜ ਜਾ ਹੁਣ, ਇੱਥੇ ਕੀ ਕਰਦੀ ਆ ਤੂੰ, ਵਗ ਜਾ ਜਾ ਭੱਜ ਜਾ।
ਦਫਾ ਹੋ ਮਰ ਪਰੇ ਕੰਜੂਸ ਕਿਸੇ ਥਾਂ ਦਾ ਨਾ ਹੋਵੇ ਤਾਂ।
ਵਗ ਜਾ ਵਗ ਜਾ, ਮੇਰੇ ਛੱਡ ਕੀ ਕਰਦੀ ਆ।
ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਨਿਬੜ ਗਿਆ ਕੰਮ?
ਹਾਂ ਹਾਂ ਬਾਪੂ ਜੀ, ਨਿਬੜ ਗਿਆ।
ਅੱਛਾ, ਆਹ ਕੀ ਹੈ?
ਉਹ ਤਾਂ ਬਾਪੂ ਜੀ ਥੋੜਾ ਜਿਹਾ ਆਟਾ ਲੈ ਕੇ ਗਈ ਸੀਗੀ, ਆਟਾ ਹੈ ਨਹੀਂ ਸੀ ਅੱਜ ਘਰੇ, ਬੱਚਿਆਂ ਨੂੰ ਰੋਟੀ ਬਣਾ ਕੇ ਦੇਣੀ ਹੈ।
ਅੱਛਾ, ਚੱਲ ਕੋਈ ਨੀ।
ਠੀਕ ਹੈ ਬਾਪੂ ਜੀ।
ਓਹੋ ਓਏ, ਇਹ ਮਰਵਾਊ ਕਦੇ ਕਿੱਦੇ ਮਰਵਾਇਆ, ਇਹ ਮਰਵਾਊ ਵੀ ਛੜੇ ਖਾਣ ਦੀ, ਕਦੇ ਆਟਾ ਕਦੇ ਕਣਕ, ਹੁਣ ਮੈਂ ਕੀ ਕੀ ਦੇਈ ਜਾਵਾਂ ਦੱਸ।
ਉਹ ਗੱਲ ਸੁਣੋ ਆ ਕੁੜੀ ਕੀ ਲੈ ਕੇ ਗਈ ਆ?
ਆਪ। ਕੀ ਕੀ?
ਆ ਲਿਫਾਫੇ 'ਚ ਕੀ ਲੈ ਕੇ ਗਈ ਆ ਕੁੜੀ?
ਉਹਦਾ ਮੈਨੂੰ ਨਹੀਂ ਪਤਾ ਯਾਰ।
ਤੈਨੂੰ ਨਹੀਂ ਪਤਾ, ਤੇਰੇ ਗਿੱਚੀ 'ਚ ਪੈਣਗੀਆਂ। 6000 ਰੁਪਇਆ ਦਿੰਦੇ ਆ ਮਹੀਨੇ ਦਾ ਉਹਨੂੰ, ਘਰੋਂ ਚੀਜ਼ਾਂ ਚੱਕ ਚਕਾਈ ਜਾਂਦਾ ਤੂੰ ਉਹਨੂੰ।
ਅੱਛਾ ਤੂੰ ਐਂ ਕਹਿ ਵੀ ਕੰਮ ਵਾਲੀ, ਮੈਂ ਵੀ ਆਖਾਂ ਕਿਹੜੀ ਕੁੜੀ, ਉਹ ਤਾਂ ਨਾ ਥੋੜਾ ਜਿਹਾ ਆਟਾ ਲੈ ਕੇ ਗਈ ਆ, ਉਹਨਾਂ ਦਾ ਕਹਿੰਦੀ ਸਾਡਾ ਚੱਕੀ ਸਿੱਟਣ ਵਾਲਾ।
ਕੋਈ ਲੋੜ ਨਹੀਂ, ਸਿਆਣਾ ਬਣ ਜਾ। ਮਹਿੰਗਾਈ ਪਤਾ ਕਿੰਨੀ ਹੈ?
ਉਹ ਜਵਾਕ ਊਂ ਵੀ ਤਾਂ ਜਾਂ ਡੁੱਲੀ ਜਾਂਦਾ, ਜਵਾਕ ਖਾ ਲੈਣਗੇ ਰੋਟੀ, ਫਿਰ ਕੀ ਹੋ ਜੂ।
ਤੂੰ ਕੰਮ ਕਰ ਆਪਦਾ ਜਾ ਕੇ।
ਇਹ ਵੀ ਬਾਪੂ ਬਾਹਲਾ ਗਰਮ ਹੋਣਾ ਯਾਰ।
ਗਰਮ ਹੋਣਾ ਨਾਲੇ ਨਾ, ਤੈਨੂੰ ਪਤਾ ਹੈ ਵੀ ਕਿਵੇਂ ਬਣਦਾ ਹੈ?
ਦੇਖਦੀ ਅੱਜ ਇਹਦੇ ਤੋਂ ਕੀ ਲੈ ਕੇ ਜਾਵਾਂ, ਡੋਲੂ ਵੀ ਲੈ ਕੇ, ਜੇ ਲੱਸੀ ਹੋਈ ਤਾਂ ਲੱਸੀ ਲੈ ਜਾਊਂਗੀ। ਹਾਏ ਅੱਜ ਤਾਂ ਮੈਂ ਲੇਟ ਹੋ ਗਈ, ਬਾਪੂ ਗਾਲਾਂ ਕੱਢੂਗਾ ਮੈਨੂੰ। ਕਿੰਨਾ ਖਲਾਰਾ ਪਿਆ ਓਏ, ਕੰਮ ਸਾਰਾ ਪਿਆ ਅੱਜ ਮੇਰਾ। ਓਹੋ, ਆ ਵੀ ਸਮਾਨ ਇੱਧਰ ਨੂੰ ਕਰਾਂ। ਹਾਏ ਹਾਏ, ਝਾੜੂ ਮਾਰਦੀ ਆ ਪਹਿਲਾਂ ਤਾਂ ਜਾ ਕੇ।
ਹਾਂ ਬਾਪੂ, ਅੱਜ ਕਿਵੇਂ ਲੇਟ ਹੋ ਗਈ?
ਹਾਏ ਵੇ ਕੀ ਦੱਸਾਂ ਵੇ, ਮੈਂ ਨਾ ਕੁੜੀ ਨੂੰ ਸਕੂਲ ਛੱਡਣ ਚਲੀ ਗਈ ਸੀਗੀ।
ਪਾਣੀ ਪੂਣੀ ਪੀ ਲਿਆ?
ਹਾਂ, ਪੀ ਲੈ।
ਤਾਂ ਕੰਮ ਨਿਬੇੜ ਦੇ ਬਾਪੂ ਨਾਲ।
ਹੈ ਵੇ, ਗੱਲ ਸੁਣੀ।
ਹਾਂ।
ਆਹ ਲਾਲ ਲਾਲ ਮਿਰਚਾਂ ਪਈਆਂ, ਹੁਣੀ ਲੱਗਦਾ ਤੋੜ ਕੇ ਲਿਆਂਦੀਆਂ ਖੇਤੋਂ, ਹਨਾ?
ਹਾਂ, ਇਹ ਤਾਂ ਤੇਰੇ ਵਰਗੀਆਂ ਜਮਾਂ ਲਾਲ ਲਾਲ ਪਈਆਂ ਨੇ।
ਫਿਰ ਪਾ ਦੇ ਮੈਨੂੰ, ਲਿਫਾਫਾ ਭਰ ਦੇ।
ਤੂੰ ਬਾਪੂ ਦੇ ਕੋਲ ਕੱਲ ਨੂੰ ਜਾਊ ਉਹ।
ਕੋਈ ਕੁਛ ਨਹੀਂ ਹੁੰਦਾਗਾ, ਉਹਨੂੰ ਬੜਾ ਪਤਾ ਲੱਗਦਾ।
ਲੈ ਜੀ, ਹੁਣ ਆ ਜੀ ਤੂੰ। ਆਹ ਕੰਮ ਨਿਬੇੜ ਕੇ ਬਾਅਦ ਫੋਨ ਕਰਨੀ, ਮੈਂ ਅੰਦਰ ਹੀ।
ਚੱਲ ਫਿਰ ਮੈਂ ਰੋਟੀ ਲਾਉਣੀ ਹੈ, ਚੰਗਾ ਜਾ ਕੇ। ਚੱਲ ਅੱਜ ਤਾਂ ਮਿਰਚਾਂ ਲੈ ਕੇ ਜਾਵਾਂਗੇ। ਹਾਂ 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 ਹਾਂ, ਮਜ਼ਾ ਹੀ ਆ ਜਾਊਗਾ, ਚਟਨੀ ਕੁੱਟ ਕੇ ਕਰਾਰੀ ਕਰਾਰੀ ਖਾਵਾਂਗੇ। ਬੁੜਾ ਤਾਂ ਬੋਲਦਾ ਹੀ ਰਹਿੰਦਾ ਗਾ। ਹਾਏ ਵੇ ਅੱਗ ਮਚਾਵਾਂ, ਅੱਜ ਤਾਂ ਮੈਂ ਲੇਟ ਵਾਲੀ ਹੋ ਗਈ। ਬਾਪੂ ਵੀ ਆ।
ਭਾਈ।
ਹਾਂਜੀ ਬਾਪੂ ਜੀ।
ਲੇਟ ਹੀ ਹੋ ਗਈ ਅੱਜ ਤੂੰ।
ਉਹ ਬਾਪੂ ਜੀ, ਮੈਂ ਨਾ ਕੁੜੀ ਨੂੰ ਸਕੂਲ ਛੱਡਣ ਜਾਣਾ ਸੀਗਾ।
ਅੱਛਾ।
ਤੇ ਬਸ ਮੈਂ ਰੋਟੀ ਲਾਉਣੀ ਹੈਗੀ।
ਉਹ ਭਾਈ, ਗੱਗਾ ਨਾ ਭੁੱਖਾ ਤਾਂ ਹੈ ਗਿਆ ਤੜਕੇ ਦਾ ਖੇਤ ਨੂੰ, ਤੇ ਤੂੰ ਰੋਟੀ ਲਾ ਦੇ, ਮੈਂ ਰੋਟੀ ਲੈ ਕੇ ਜਾਵਾਂ। ਨਾਲੇ ਮਾੜਾ ਸੁਨੇਹਾ ਆ ਜਾ ਕਰ।
ਕੋਈ ਨਾ ਬਾਪੂ ਜੀ, ਬਸ ਮੈਂ ਲਾਉਣੀ ਹੈ ਰੋਟੀ। ਬਸ ਅੱਗ ਮੱਚ ਗਈ, ਹੁਣ ਰੋਟੀ ਲਾਉਣ ਤੇ ਹੀ ਆ। ਚੱਲ ਤਵਾ ਧਰ ਲਾਂ। ਆਏ, ਅੱਗ ਤਾਂ ਮੱਚ ਗਈ।
ਬਣਾ ਦਿਓ ਛੇਤੀ ਰੋਟੀ ਭਾਈ।
ਆਏ ਹਾਏ, ਰੋਟੀ ਵੀ ਬਣ ਗਈ, ਚਾਹ ਵੀ ਬਣ ਗਈ, ਬਸ ਹੁਣ ਇਹਨੂੰ ਲਿਫਾਫੇ 'ਚ ਪਾ ਕੇ ਨਾ ਬਾਪੂ ਨੂੰ ਫੜਾਉਣੀ ਹੈ ਮੈਂ। ਹਾਏ ਹਾਏ, ਗਰਮੀ।
ਰੋਟੀ ਬਣ ਗਈ ਭਾਈ?
ਹਾਂ ਹਾਂ ਬਾਪੂ ਜੀ, ਬਣ ਗਈ ਆ। ਮੈਂ ਰੋਟੀ ਵੀ ਲਾਤੀ ਤੇ ਪੈਕ ਕਰਤੀ ਤੇ ਆ ਚਾਹ ਵੀ ਆ ਲੋ, ਲੈ ਜਾਓ।
ਐਂ ਕਿਵੇਂ ਲੈ ਕੇ ਜਾਵਾਂ ਹੁਣ ਮੈਂ? ਕੋਈ ਝੋਲੇ ਝੂਲੇ 'ਚ ਤਾਂ ਪਾ ਦਿਆ ਕਰੋ।
ਝੋਲਾ ਬਾਪੂ ਜੀ ਹੈ ਨਹੀਂਗਾ।
ਹੈ ਨਹੀਂਗਾ।
ਆ ਲੋ, ਧਿਆਨ ਨਾਲ ਲੈ ਕੇ ਜਾਇਓ, ਗਰਮ ਹੈ।
ਐਂ ਦੱਸ ਮੈਂ ਹੁਣ ਕਿਵੇਂ ਲੈ ਕੇ ਜਾਵਾਂ?
ਹਾਏ, ਹੋਰ ਕੰਮ ਵੀ ਕਰਨੇ ਆ ਮੈਂ ਤਾਂ।
ਲੈ ਦੇਖ ਲੈ, ਐਂ ਚੱਕ ਕੇ ਫੜਾਤਾ ਆ, ਝੋਲੇ 'ਚ ਪਾ ਦੋ, ਕੋਈ ਪਰਦੇ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਕੋਈ, ਹੈਂ? ਉਹਨੂੰ ਐ ਨਹੀਂ ਅਕਲ ਹੈਗੀ ਭੋਰਾ ਵੀ। ਐਂ ਹੁਣ ਤੁਰ ਕੇ ਜਾਣਾ ਪਊ ਮੈਨੂੰ।
ਉਹ ਬਾਪੂ ਤਾਂ ਗਿਆ ਆ, ਹੁਣ ਜਲਦੀ ਜਲਦੀ ਲਵੀ ਨੂੰ ਕਹਿ ਦਿੰਦੀ ਆ, ਮਿਰਚਾਂ ਜਿਹੀਆਂ ਦਾ ਲਿਫਾਫਾ ਭਰ ਦੇ ਮੈਨੂੰ। ਹਾਏ ਹਾਏ, ਕਿੰਨੀ ਗਰਮੀ ਹੈ। ਹੈਂ ਵੇ ਲਵੀ, ਨਾ ਉੱਠ ਖੜਿਆ ਕਰ ਕਦੇ।
ਹਾਂ।
ਆ ਲੱਤਾਂ ਇਕੱਠੀਆਂ ਕਰ, ਉਧਰ ਹੋ, ਮੈਂ ਬਹਿਵਾਂ।
ਤੂੰ ਮੇਰੇ ਹੁਣ ਫੋੜੇ।
ਇੰਨੀ ਗਰਮੀ ਆ, ਆਪ ਤਾਂ ਕਹਿੰਦਾ ਨਹੀਂਗਾ ਵੀ ਏਸੀ ਦੀ ਹਵਾ ਲੈ ਲਾ ਕੇ।
ਠੀਕ ਤੇ ਬੰਦ ਕਰ।
ਇੰਨੀ ਗਰਮੀ ਹੈ। ਹੈਂ ਵੇ, ਮੈਂ ਨਾ ਐਂ ਕਹਿੰਦੀ ਸੀ, ਬਾਪੂ ਤਾਂ ਗਿਆ ਖੇਤਾਂ ਨੂੰ, ਰੋਟੀ ਵੀ ਲੈ ਗਿਆ ਤੇ ਚਾਹ ਵੀ ਲੈ ਗਿਆ। ਤੇ ਤੂੰ ਹੁਣ ਐਂ ਕਰ, ਉਹ ਲਾਲ ਲਾਲ ਜਿਹੜੀਆਂ ਮਿਰਚਾਂ ਪਈਆਂ ਨਾ, ਮੈਨੂੰ ਲਿਫਾਫਾ ਭਰ ਦੇ ਤੇ ਮੈਂ ਜਾਵਾਂ।
ਇਹ ਸਾਰੀ ਫੀਲਿੰਗ ਹੀ ਗਾਲਤੀ, ਤੂੰ ਲੈ ਜਾ ਮਿਰਚਾਂ, ਜਾ ਭੱਜ।
ਤੂੰ ਖੜਾ ਹੋ ਨਾ, ਤੂੰ ਪਾ ਕੇ ਦੇ।
ਚੱਲ।
ਚੱਲ ਆ ਜਾ।
ਦੇਖ ਲੈ ਕਿ ਫੋੜੇ ਨੂੰ ਫੁੱਲ ਵਗ ਗਿਆ ਉਹ।
ਉਹ ਵਗ ਗਿਆ, ਮੈਂ ਦੇਖ ਲਿਆ, ਤੂੰ ਆ ਜਾ।
ਚਲ ਆ ਜਾ ਵੇ, ਜਲਦੀ ਜਲਦੀ ਮਿਰਚਾਂ ਭਰ ਦੇ। ਆ ਚੱਕ ਲਫਾਫਾ, ਜਲਦੀ ਆ ਜਾ।
ਤੂੰ ਨਹੀਂ ਕੋਈ ਚੀਜ਼ ਛੱਡਦੀ ਇੱਥੇ।
ਭਰ ਭਰ ਜਲਦੀ। ਆ ਦੇਖ ਕੇ ਪਾਈਂ ਚੰਗਾ, ਲਾਲ ਲਾਲ ਪਾ ਪਾ।
ਤੂੰ ਲੈ ਜਾ ਲਾਲ ਲੀਲੀਆਂ ਹੁਣ ਤੂੰ।
ਵੇ ਜਲਦੀ ਕਰ, ਬਾਪੂ ਨਾ ਆ ਜੇ।
ਇੱਥੇ ਕੀ ਸਬਜ਼ੀ ਮੰਡੀ 'ਚ ਬੈਠੀ ਆ?
ਜਲਦੀ ਕਰ, ਜਲਦੀ।
ਵਾਧੂ ਆ।
ਓਏ ਭਰ ਦੇ ਲਫਾਫਾ, ਮਰ ਜਾਣੇ, ਇੰਨਾ ਵੀ ਕੀ ਕੰਜੂਸੀ ਕਰਨੀ ਹੈ।
ਬਾਹਲਾ ਟੋਕਰਾ ਖਾਲੀ।
ਚੁੱਪ ਕਰ ਓਏ ਤੂੰ।
ਨਹੀਂ ਬਾਪੂ।
ਮੈਂ ਕਿਹੜਾ ਰੋਜ਼ ਰੋਜ਼ ਲੈ ਕੇ। ਓਏ ਖੜ ਜਾ ਇੱਕ ਮਿੰਟ, ਅੱਗ ਲੱਗੀ ਤੈਨੂੰ, ਮਰ ਜਾਣਿਆ। ਢੇਰੀ ਢਾ ਲੈਣਾ
ਬਸ ਕਰ, ਛੁੱਡ ਲੈ ਖਣਿਆ ਦੀਆਂ।
ਹੈਂ ਵੇ, ਓਏ ਗੱਲ ਸੁਣੀ।
ਹਾਂ।
ਉਹ ਦੇਖ, ਗੰਡਿਆਂ ਦਾ ਗੱਟਾ ਪਿਆ।
ਗੰਡੇ ਨਹੀਂ ਹੈਗੇ, ਪਦਾਨ ਆ ਉਹ।
ਓਏ ਗੰਡੇ ਆ, ਮੈਨੂੰ ਕਿਹੜਾ ਦੀਂਹਦਾ ਨਹੀਂ।
ਤੂੰ ਤਾਂ ਭੱਜ ਜਾ।
ਕੱਲ ਨੂੰ ਕਰਦੀ ਆ ਇਹਦਾ ਤਾਂ ਹੱਲ ਮੈਂ, ਖੜ ਜਾ। ਚੱਲ ਮਿਰਚਾਂ ਤਾਂ ਪੈ ਗਈ। ਓਹੋ, ਹਾਏ ਬੂ, ਮੈਂ ਤਾਂ ਲੱਸੀ ਵਾਲਾ ਡੋਲੂ ਹੀ ਭੁੱਲ ਗਈ ਆਪਦਾ। ਡੋਲੂ ਚੱਕਾਂ ਪਹਿਲਾਂ ਤਾਂ, ਲੱਸੀ ਵੀ ਨਾ ਡੁੱਲ ਜੇ।
ਓਹੋ, ਨਹੀਂ ਗਈ ਨਹੀਂ ਹਲੇ ਤੂੰ?
ਵੇ ਤੈਨੂੰ ਕੀ ਬਿਮਾਰੀ ਪੈ ਗਈ?
ਆ ਤੇਰੇ ਮਿਰਚਾਂ ਦਾ ਸਿਆਪਾ।
ਵਧੀਆ, ਤੇਰੇ ਨਾਲ ਤਾਂ ਹੋਣੀ ਵੀ ਐਂ ਚਾਹੀਦੀ ਆ।
ਸਾਡੀ ਤਾਂ ਭੈਣ ਦੇ ਯਾਰ ਦੀ ਹਵਾ ਨਿਕਲਣੀ ਨਿਕਲਣੀ, ਸਾਈਕਲ ਦੀ ਪਹਿਲਾਂ ਨਿਕਲ ਜਾਂਦੀ ਹੈ। ਇਹਦਾ ਪਹਿਲਾਂ ਭੈਣ ਚੋਦ ਪਹਿਲਾਂ ਪੈਂਚਰ ਹੋ ਜਾਣਾ। ਵੀ ਦੱਸ ਤੂੰ ਮੇਰਾ ਸਾਲਾ ਕਿਸੇ ਵੇਲੇ ਦਾ ਤੂੰ ਉਹ ਬਣ ਜਿਆ ਕਰ। ਬਾਬੂ, ਆ ਕੀ ਲਈ ਜਾਨੀ ਆ?
ਬਾਈ, ਆਹ ਤਾਂ ਲੱਸੀ ਦਾ ਡੋਲੂ ਹੈਗਾ।
ਹਾਂ, ਤਾਂ ਨਹੀਂ ਆ ਲਿਫਾਫੇ 'ਚ?
ਆਹ ਤਾਂ ਕੂੜਾ ਸੀਗਾ, ਸਬਜ਼ੀ ਕੱਟੀ ਸੀ ਨਾ, ਉਹ ਕੂੜਾ ਸਿੱਟ ਕੇ ਜਾਊਂਗੀ।
ਸੁੱਟ ਕੇ ਜਾਊ ਇਹ ਕੂੜਾ ਗਾਂ। ਸਾਡਾ ਵਾਲਾ ਭੈਣ ਨਾ ਬੁੱਝ ਦੇ ਅੰਦਰ ਤਾਂ ਪਿਆ ਰਹਿੰਦਾ, ਘਰੇ ਰਾਖੀ ਵੀ ਨਹੀਂ ਰੱਖ ਸਕਦਾ। ਉਹਨੂੰ ਐ ਨਹੀਂ ਪਤਾ ਲੱਗਦਾ ਵੀ ਘਰੇ ਕੀ ਕੁਛ ਹੋਈ ਜਾਂਦਾ ਹੈਗਾ। ਬਾਪੂ, ਮੈਨੂੰ ਆਹ ਕੁੜੀ ਦੇ ਯਾਰ ਲੱਛਣ ਨਹੀਂ ਵਧੀਆ ਲੱਗਦੇ। ਨਾਲੇ ਤਾਂ ਰੋਟੀ ਪਾਣੀ ਲੇਟ ਭੇਜਦੀ ਹੈ ਖੇਤ, ਅੱਜ ਤਾਂ ਭੇਜਿਆ ਹੀ ਨਹੀਂ, ਅੱਜ ਮੈਨੂੰ ਆਪ ਨੂੰ ਘਰੇ ਆਉਣਾ ਪੈ ਗਿਆ, ਹਨਾ?
ਉਹ ਤਾਂ ਗੱਲ ਤੇਰੀ ਠੀਕ ਹੈ, ਮੈਂ ਵੀ ਬਹੁਤ ਦਿਨਾਂ ਤੋਂ ਦੇਖੀ ਜਾਂਦਾ।
ਹਾਂ।
ਕਦੇ ਤਾਂ ਆਹ ਲੀੜੇ ਕੱਪੜੇ ਦੇਖ ਲਾ, ਉਹ ਦੇਖ ਸਨੇਰ ਲੱਗਿਆ ਪਿਆ।
ਹਾਂ।
ਹੈਂ, ਇਧਰੋਂ ਉਧਰੋਂ ਕੱਪੜੇ ਮਾੜਾ ਮੋਟਾ ਹੱਥ ਪੈਰ ਤੇ ਮਾਰ ਕੇ ਐਂ ਕਰ ਲਿਆ, ਉਹ ਕਰ ਲਿਆ, ਮਾੜਾ ਝਾੜੂ ਵੀ ਨਹੀਂ ਚੱਜ ਨਾਲ, ਨਾ ਪੋਚਾ ਨਾ ਝਾੜੂ, ਕੁਛ ਨਹੀਂ ਚੱਜ ਨਾਲ ਕਰਦੀ ਇਹ।
ਉਹ ਮੈਂ ਤਾਂ ਕਹਿੰਦਾ ਬਾਪੂ, ਇਹ ਕਰਦੀ ਤਾਂ ਹੈ ਨਹੀਂ, ਇਹਨੂੰ ਬਦਲ ਹੀ ਦਿੰਨੇ ਆ ਯਾਰ।
ਹਟਾਓ ਯਾਰ ਪਰੇ।
ਹਨਾ?
ਹਟਾਓ।
ਹੋਰ ਇਹਨੂੰ ਪਰੇ ਦਫਾ ਕਰ।
ਕੀ ਹੋਣਾ ਸੀਗਾ? ਕੰਮ ਵਾਲੀ ਨੇ ਬਹੁਤ ਜ਼ਿਆਦਾ ਹੈਰਾਨ ਕਰਿਆ ਗਾ ਹੁਣ।
ਉਹ ਕੰਮ ਹੁਣ ਕਰੀ ਜਾਂਦੀ, ਹੋਰ ਅਗਲੀ ਵਿਚਾਰੀ ਕਿਵੇਂ ਕਰੇ?
ਕੀ ਕਰੇ? ਹੁਣ ਕੋਈ ਕੰਮ ਨਹੀਂ ਸਿਰੇ ਲਾਉਂਦੀ ਇਹ।
ਉਹ ਘਰੇ ਵੀ ਕਰਕੇ ਜਵਾਕ ਵੀ ਸਕੂਲ ਤੋਰਨੇ ਹੁੰਦੇ ਨੇ।
ਉਹ ਭੈਣ ਦਾ ਵੀਰਾ, ਕੱਪੜਾ ਲੀੜਾ ਵੀ ਧੋਵੇ ਇਹ, ਸਾਰਾ ਕੰਮ ਵੀ ਕਰੇ। ਇਹ ਕੀ ਗੱਲ ਹੋਈ ਵਿੱਚ ਪੋਚਾ ਲਾਤਾ, ਝਾੜੂ ਮਾਰਤਾ, ਚਲੋ ਵੀ ਘਰ ਨੂੰ ਤੁਰ ਗਿਆ ਆਪਦਾ।
ਉਹ ਵੀ ਨਹੀਂ ਚੱਜ ਨਾਲ ਕਰਦੀ ਕੰਮ।
ਬਾਪੂ, ਕਰਦੀ ਤਾਂ ਹੈਗੀ ਆ, ਹੁਣ ਵਿਚਾਰੀ ਹੋਰ ਕਿੰਨਾ ਕਰੀਏ, ਮਸ਼ੀਨ ਥੋੜੀ ਆ ਉਹ।
ਇਹ ਯਾਰ ਥੋੜੀ ਜਿਹੀ ਬਾਹਲੀ ਸਾਈਡ ਜੀ ਲੈਂਦਾ।
ਨਾ ਸਾਈਡ ਕਾਹਨੂੰ ਯਾਰ ਤੁਸੀਂ।
ਮੈਨੂੰ ਤਾਂ ਲੱਗਦਾ ਬਾਪੂ
ਚੁੱਪ ਕਰਕੇ ਯਾਰ, ਕੁਛ ਨਹੀਂ ਕਰਨਾ, ਉਹਨੂੰ ਹਟਾਓ, ਕੰਮ ਵਾਲੇ ਹੋਰ ਬਥੇਰੇ ਮਿਲ ਜਾਣਗੇ।
ਓਏ ਕੰਮ ਤਾਂ ਵਧੀਆ ਕਰਦੇ ਤੇ ਕੰਮ ਕੁੰਮ ਦਾ ਤਾਂ ਨਾ ਉਹਨੂੰ ਟੈਨਸ਼ਨ ਕੋਈ।
ਤੂੰ ਵਗ ਜਾ, ਵਗ ਜਾ ਤੂੰ, ਸਾਨੂੰ ਆਪਦਾ ਕੰਮ ਕਰ ਲੈਣ ਦੇ।
ਤੂੰ ਨਾ ਸਾਡੇ ਤੋਂ ਜੁੱਤੀਆਂ ਨਾ ਖਾ ਲਈਂ, ਭੱਜ ਇੱਥੋਂ।
ਜਾ ਵਗ ਜਾ।
ਤੂੰ ਬਹਿ ਜਾ, ਉਹ ਕੌਣ ਹੈ ਯਾਰ?
ਉਹ ਤੂੰ ਜਾਣਾ ਕਿ ਨਹੀਂ?
ਬਾਪੂ, ਕੰਮ ਵਾਲੀ ਤਾਂ ਉਹੀ ਲੱਗੂ।
ਅਰੇ ਲੱਗੂ ਉਹ।
ਉਹ ਬਾਪੂ, ਇਹਦੇ ਕੀ ਸਿਰ 'ਚ ਘੋਲ ਕੇ ਪਾਤਾ?
ਨਾਲੇ ਗੱਗੇ ਗੱਲ ਸੁਣ, ਇਹਦੇ ਬੰਨੀ ਐਡਵਾਂਸ ਪੈਸੇ ਗਏ ਵੇ ਨੇ। ਨਾਲ ਤਾਂ ਉਹ ਪੂਰੇ ਹੋ ਜਾਣਗੇ। ਜੇ ਤਾਂ ਪਹਿਲਾਂ ਵਾਂਗੂ ਪੂਰਾ ਵਧੀਆ ਕੰਮ ਕਰਨ ਲੱਗ ਗਈ, ਫਿਰ ਤਾਂ ਚੱਲ ਰੱਖ ਲਾਂਗੇ, ਨਹੀਂ ਚੁੱਪ ਕਰਕੇ ਡੱਕਰ ਦਿਆਂਗੇ, ਕੰਮ ਵਾਲੀਆਂ ਹੋਰ ਬਥੇਰੀਆਂ।
ਹਾਂ। ਹੋਰ ਬਾਪੂ, ਕੰਮ ਵਾਲੀਆਂ ਹੋਰ ਬਥੇਰੀਆਂ ਨਹੀਂ, ਫਿਰ ਇਹਨੂੰ ਭੇਜ ਕੇ ਪਰੇ ਮਾਰੀ, ਆਪਦਾ ਪਹਿਲਾਂ ਪੂਰਾ ਕਰਾ ਲੈ।
ਉਹ ਯਾਰ, ਕੰਮ ਪਿਆਰਾ ਆਪਾਂ ਨੂੰ, ਚੰਮ ਥੋੜੀ ਐ।
ਹਾਂ।
ਚੱਲ ਆਪਦਾ ਕੰਮ ਕਰ।
ਬਾਪੂ ਓਏ, ਮਾਲ ਤਾਂ ਬੜਾ ਤਕੜਾ ਹੈ।
ਅੱਛਾ।
ਬੜਾ ਕਾਮਯਾਬ ਹੈ, ਅੱਖ ਐ ਖੜੀ ਰੱਖੂ।
ਖੜੀ ਕਿਵੇਂ ਨਾ ਰੱਖੇ ਅੱਖ, 500 ਰੁਪਇਆ ਵੱਧ ਦਿੱਤਾ ਹੈ।
ਅੱਛਾ।
ਹੋਰ ਤੇਰੇ ਤਾਏ ਨੇ ਬੜੀ ਤਕੜੀ ਚੀਜ਼ ਲੈ ਕੇ ਦਿੱਤੀ ਐ ਐਤਕੀ ਵਾਰ ਤਾਂ, ਨਾਲੇ ਸਾਂਭ ਕੇ ਰੱਖੀ।
ਬਾਪੂ, ਆ ਮੈਂ ਧਰਿਆ ਮੈਂ, ਨਾਲੇ ਬਾਤ ਘੱਟ ਹੋਈ ਫੇਰ ਪੀ ਲਾਂਗੇ ਆਪਾਂ।
ਹਾਂ, ਹਾਂ, ਹਾਂ।
ਅੰਦਰ ਕੇਰਾਂ ਧਰਿਆ ਉਹਨਾਂ ਮੈਂ, ਹਨਾ?
ਸਾਂਭ ਕੇ ਰੱਖੇ ਆਈ, ਡੁੱਲ ਨਾ ਜਾਵੇ, ਚੰਗਾ?
ਨਾ ਨਾ।
ਆਹੋ।